ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਹੋਰਾਂ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਅਰਨੀਵਾਲਾ ਥਾਣਾ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਐਸਐਚਓ ਅਰਨੀਵਾਲਾ ਸ਼੍ਰੀ ਤਰਸੇਮ ਚੰਦ ਸ਼ਰਮਾ ਹੋਰਾਂ ਵੱਲੋਂ ਨਾਕਾ ਲਗਾਇਆ ਸੀ ਟਿੱਪਾਂ ਵਾਲੀ ਪੁਲ ਦੇ ਉੱਤੇ। ਮੁਖਬਰੀ ਹੋਈ ਕਿ ਆਕਾਸ਼ਦੀਪ ਉਰਫ ਲੱਡੂ ਪੁੱਤਰ ਗੁਰਦੇਵ ਸਿੰਘ, ਅਮਨਦੀਪ ਸਿੰਘ ਉਰਫ ਅਮਨੀ ਪੁੱਤਰ ਜੋਗਿੰਦਰ ਸਿੰਘ ਅਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਖੁਸ਼ਪ੍ਰੀਤ ਸਿੰਘ ਉਰਫ ਜੋਬਨ ਪੁੱਤਰ ਮਨਜੀਤ ਸਿੰਘ ਵਾਸੀਆਂ ਅਰਨੀਵਾਲਾ ਸ਼ੇਖ ਸੁਭਾਨ, ਇਹਨਾਂ ਨੇ ਮਿਤੀ ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਅਸ਼ੋਕ ਕੁਮਾਰ ਪੁੱਤਰ ਗਹਿਣਾ ਰਾਮ ਵਾਸੀ ਕੁਹਾੜਿਆਂ ਵਾਲੀ ਕੋਲੋਂ ਸ਼ਾਮ ਨੂੰ ਸਾਢੇ ਅੱਠ ਵਜੇ, ਜਦੋਂ ਇਹ ਆਪਣੀ ਦੁਕਾਨ ਪੰਨੀ ਵਾਲਾ ਫੱਤਾ ਨੂੰ ਬੰਦ ਕਰਕੇ ਆਪਣੇ ਪਿੰਡ ਕੁਹਾੜਿਆਂ ਵਾਲੀ ਆ ਰਹੇ ਸੀ, ਤਾਂ ਇਹਨਾਂ ਨੇ ਕਾਪਾ ਅਤੇ ਇੱਕ ਕਿਰਪਾਨ ਦਿਖਾ ਕੇ ਮੋਟਰਸਾਈਕਲ ਪਲਟੀਨਾ, ਜਿਹਦਾ ਨੰਬਰ ਪੀ ਬੀ ਬਾਈ ਕਿਊ ਇਕਿਆਸੀ ਤਰੇਹਠ ਹੈ, ਰੰਗ ਕਾਲਾ, ਇੱਕ ਪਰਸ ਜਿਸ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਸੀ ਅਤੇ ਇੱਕ ਐਮ ਆਈ ਦਾ ਮੋਬਾਈਲ ਇਹ ਤੋਂ ਖੋਹ ਲਿਆ। ਮੁਖਬਰੀ ਹੋਣ ਤੇ ਨਾਕਾ ਲੱਗਣ ਤੇ ਏਐਸਆਈ ਰਵੀ ਕੁਮਾਰ ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ, ਜਿਹੜਾ ਚੋਰੀ ਦਾ ਮੋਟਰਸਾਈਕਲ, ਐਮ ਆਈ ਮੋਬਾਈਲ ਤੇ ਕਾਪਾ ਤੇ ਕਿਰਪਾਨ ਬਰਾਮਦ ਕਰ ਲਏ ਨੇ ਤੇ ਇਹਨਾਂ ਨੂੰ ਚਾਰਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਵਾਂ ਮੁਜਰਮ ਹਜੇ ਭਗੌੜਾ ਹੈ ਤੇ ਜਿਹੜੀ ਪੈਸਿਆਂ ਦੀ ਰਿਕਵਰੀ ਉਸ ਤੋਂ ਕੀਤੀ ਜਾਏਗੀ, ਕਿਉਂਕਿ ਪੈਸੇ ਸਾਰੇ ਉਸ ਪਾਸ ਹਨ ਤੇ ਅੱਜ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ। ਤੇ
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਕਿਸੇ ਤਰ੍ਹਾਂ ਦਾ ਕੋਈ ਦਰਜ ਹੈ ਜੀ?
ਨਹੀਂ, ਇਹਨਾਂ ਦੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਰ ਇਹਨਾਂ ਦੀ ਕੋਈ ਸ਼ਮੂਲੀਅਤ ਹੋਰ ਕਿਸੇ ਵਾਰਦਾਤ ਦੇ ਵਿੱਚ ਹੋਈ ਤਾਂ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਜਾਵੇਗਾ।
ਸਰ, ਇਹ ਪਤਾ ਚੱਲਿਆ ਵੀ ਇਹਨਾਂ ਮੁਜਰਮਾਂ ਵਿੱਚ ਜਿਹੜੇ ਹੈਗੇ ਆ ਕੋਈ ਨਾਬਾਲਗ ਵੀ ਬੱਚੇ ਹੈਗੇ ਆ ਜੀ?
ਹਾਂ, ਦੋ ਬੱਚੇ ਨਾਬਾਲ- ਨਾਬਾਲਗ ਨੇ ਤੇ ਜਿਨ੍ਹਾਂ ਦੀ ਚੌਦਾਂ ਪੰਦਰਾਂ ਸਾਲ ਉਮਰ ਹੈ। ਤੇ ਅਰਸ਼ਦੀਪ ਹੈ, ਉਹ ਚੌਦਾਂ ਕੁ ਸਾਲ ਦਾ ਹੈ। ਜਿਹੜਾ ਖੁਸ਼ਪ੍ਰੀਤ ਹੈ, ਉਹਦੀ ਛੋਟੀ ਉਮਰ ਹੈ।
ਸਰ, ਇਹਨਾਂ ਕੋਲ ਕੋਈ ਵੈਪਨ ਵੀ ਅਹ, ਬਰਾਮਦ ਹੋਏ?
ਵੈਪਨ ਇਹਨਾਂ ਤੋਂ ਇੱਕ ਕਾਪਾ ਤੇ ਕਿਰਪਾਨ ਹੀ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਸੀ।
ਸਰ, ਇਹ ਜਿਹੜੇ ਘਟਨਾ ਵਾਪਰੀ ਹੈ ਕਿਰਪਾਨ ਦੀ, ਇੱਥੇ ਪਹਿਲਾਂ ਨਾਕਾ ਲੱਗਿਆ ਹੁੰਦਾ ਸੀ ਯਾਰ, ਇਹ ਨਾਕਾ ਨਾ ਹੋਣ ਕਰਕੇ, ਵਜ੍ਹਾ ਕਰਕੇ ਵੀ ਇਹ ਕੁਛ ਮਤਲਬ ਵਾਰਦਾਤ।
ਕਈ ਵਾਰੀ ਫੋਰਸ ਦੀ ਮੂਵਮੈਂਟ ਹੋ ਜਾਂਦੀ ਹੈ ਤੇ ਨਾਕਾ ਕਈ ਵਾਰ ਸ਼ਿਫਟ ਹੋ ਜਾਂਦਾ ਹੈ, ਤੇ ਇਸ ਕਰਕੇ ਕਈ ਵਾਰੀ ਇਹਦਾ ਚਾਂਸ ਹੋ ਸਕਦੇ ਨੇ।
ਆਗਾਮੀ ਚੋਣਾਂ ਆ ਰਹੀਆਂ ਜੀ ਲੋਕ ਸਭਾ ਦਾ, ਤੇ ਉਹਨਾਂ ਵਾਸਤੇ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਆ ਜੀ ਆਪਣੇ?
ਆਗਾਮੀ ਚੋਣਾਂ ਦੇ ਵਿੱਚ ਅਸੀਂ ਪੂਰਾ ਅ, ਜਿਸ ਤਰ੍ਹਾਂ ਗਾਈਡਲਾਈਨ ਆ ਰਹੀਆਂ ਨੇ ਇਲੈਕਸ਼ਨ ਕਮਿਸ਼ਨ ਵੱਲੋਂ, ਉਸੇ ਤਰ੍ਹਾਂ ਅਸੀਂ ਪੂਰਾ ਕਾਰਵਾਈ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਵੈਪਨ ਜਮ੍ਹਾਂ ਕਰਾਉਣੇ, ਸਾਰੇ ਵੈਪਨ ਜਮ੍ਹਾਂ ਕਰਾਈ ਜਾ ਰਹੇ ਨੇ, ਕਿਉਂਕਿ ਕਿਸੇ ਨੂੰ ਵੀ ਵੈਪਨ, ਲਾਇਸੈਂਸੀ ਵੈਪਨ ਘਰ ਰੱਖਣ ਦੀ ਇਜਾਜ਼ਤ ਨਹੀਂ ਹੈ। ਤੇ ਜਿਹੜੇ ਕ੍ਰਿਮੀਨਲ ਬੰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਇੱਕ ਸੌ ਦਸ ਦੇ ਕਲੰਦਰੇ ਬਣਾਏ ਜਾ ਰਹੇ ਨੇ, ਪ੍ਰੀਵੈਂਟਿਵ ਐਕਸ਼ਨ ਕੀਤੇ ਜਾ ਰਹੇ ਨੇ ਤੇ ਵੱਧ ਤੋਂ ਵੱਧ ਇਲੈਕਸ਼ਨ ਨੂੰ ਆਪਣਾ ਅ, ਸ਼ਾਂਤੀਪੂਰਵਕ ਨੇਪਰੇ ਚਾੜ੍ਹਨ ਲਈ ਯਤਨ ਕੀਤੇ ਜਾ ਰਹੇ ਨੇ।
ਕਿਸੇ ਤਰ੍ਹਾਂ ਦੀ ਕੋਈ ਟੀਮ ਵਗੈਰਾ ਵੀ ਆਈ ਹੈ ਪੈਰਾਮਿਲਟਰੀ ਦੀ, ਕਿ ਆਪ ਟੀਮਾਂ ਪਹੁੰਚ ਗਈਆਂ ਆਪਣੇ ਕੋਲ?
ਨਹੀਂ, ਹਜੇ ਪੈਰਾਮਿਲਟਰੀ ਫੋਰਸਸ ਨਹੀਂ ਆਈ ਹੈਗੀ, ਕਿਉਂਕਿ ਕਈ ਫੇਸ ਦੇ ਵਿੱਚ ਇਹ ਇਲੈਕਸ਼ਨ ਹੋ ਰਹੀ ਹੈ ਆਪਣੇ ਦੇਸ਼ ਦੇ ਵਿੱਚ। ਜਦੋਂ ਆਪਣੀ ਵਾਰੀ ਆਏਗੀ, ਉਦੋਂ ਨੇੜੇ ਜੇ ਇਹ ਆਪਾਂ ਨੂੰ ਪੈਰਾਮਿਲਟਰੀ ਫੋਰਸ ਮਿਲੇਗੀ, ਫਿਰ ਉਸ ਹਿਸਾਬ ਨਾਲ ਇਹ ਇਲੈਕਸ਼ਨ ਕਰਵਾ ਦਿੱਤੀ ਜਾਏਗੀ।